ਦੇ ਵਿੱਚੋਂ ਰੇਤਾ ਕੱਢ ਕੇ ਤੁਸੀਂ ਵੇਚੀ ਸਰਕਾਰ ਨੇ, ਤੇ ਉਹ ਪੈਸਾ ਨਹਿਰਾਂ 'ਚ ਲਾ ਕੇ
ਬਾਬਾ ਜੀ, ਇੱਕ ਰਿਪੋਰਟ ਅਸੀਂ ਉਹਦੇ ਵੇਖੀ, ਉਹਦੇ 'ਚ ਵੀ ਇਹੋ ਹੀ ਕਿਸਾਨਾਂ ਨੇ ਕਿਹਾ ਵੀ ਚਾਹੇ ਸਾਡੀਆਂ ਜ਼ਮੀਨਾਂ ਐਕਵਾਇਰ ਕਰ ਲਓ, ਸਾਨੂੰ ਪੈਸੇ ਦੇ ਦਿਓ ਤੇ ਤੁਸੀਂ ਨਹਿਰ ਕੱਢ ਦਿਓ ਵੱਡੀ।
ਕਰ ਲਓ, ਕਰ ਲਓ। ਕਰ ਦਿਓ।
ਜਿਵੇਂ ਹਰੀਕੇ ਵਾਲੀਆਂ ਉਹ ਨਹਿਰਾਂ ਰਾਜਸਥਾਨ
ਯਾਰ, ਸਾਨੂੰ ਤੇ ਇੱਥੋਂ ਤੱਕ ਸਾਨੂੰ ਰਿਸ਼ਤੇਦਾਰ ਸੱਦਣੋਂ ਹਟ ਗਏ ਨੇ। ਸਾਡੇ ਨਾਲ ਰਿਸ਼ਤੇਦਾਰ ਬੋਲਣੋਂ ਹਟ ਗਏ ਯਾਰ, ਉਹ ਹਰ ਸਾਲ ਸਾਡੀ ਕਿਸ ਤਰ੍ਹਾਂ ਮਦਦ ਕਰਨ?
ਬਾਬਾ ਜੀ,
ਹਰ ਸਾਲ ਸਾਨੂੰ ਦਾਣੇ ਤੂੜੀ ਕਿਸ ਤਰ੍ਹਾਂ ਦੇ ਕੇ ਜਾਣ?
ਕਿੱਥੋਂ ਦੇਣ? ਸਹੀ, ਸਰਦਾ ਤਾਂ ਆਪੋ ਆਪਣਾ ਨਹੀਂ।
ਅਸੀਂ ਤਾਂ ਮੁੜ ਕੇ ਹਾਰ ਕੇ ਵਿਆਹਾਂ ਸ਼ਾਦੀਆਂ ਤੇ ਵੀ ਜਾਣੋਂ ਹਟ ਗਏ ਆਂ ਵੀ ਯਾਰ ਸਾਡੇ ਕੋਲ ਪੈਸੇ ਨਹੀਂ ਹੁੰਦੇ ਦੇਣ ਜਾਣ ਨੂੰ। ਇੱਕ ਬੰਨੇ ਅਗਲਾ 10,000 ਰੁਪਇਆ ਦੇਣ ਡਿਆ ਤੇ ਅਸੀਂ 200 ਰੁਪਇਆ ਦੇਈਏ ਅਗਲੇ ਧੀ ਭੈਣ ਨੂੰ ਤੇ ਅਸੀਂ ਆਹਨੇ ਯਾਰ ਰਹਿਣ ਦਿਓ, ਵਿਆਹ ਛੱਡ ਦਿਓ।
ਸਹੀ ਗੱਲ, ਵਿਆਹ ਹੀ ਛੱਡਣਾ ਪੈਣਾ ਜੀ, ਸਮਾਜ ਨਾਲੋਂ ਟੁੱਟਣਾ ਪੈਣਾ।
ਇਹ ਜਿਹੜੀ ਆ, ਇਹਨੇ ਸਮਾਜ ਨਾਲੋਂ ਲੋਕਾਂ ਨੂੰ ਤੋੜਿਆ ਹੋਇਆ ਵਾ।
ਤੋੜਿਆ, ਸਹੀ।
ਕਈ ਬੰਦੇ ਗਰੀਬੀ ਦੇ ਮਾਰੇ ਲੋਕ ਪੈਲੀ ਵੇਚ ਕੇ ਚਲੇ ਗਏ ਆ ਵੀ ਯਾਰ ਛੱਡੋ ਖਹਿੜਾ ਵੀ ਮਤਲਬ ਇੱਥੇ ਤੇ ਹਰ ਸਾਲ
ਨਹੀਂ, ਉਹ ਸਸਤੀ ਜੋ ਮਿਲਿਆ ਮਿਲਿਆ।
ਸਸਤੀ ਲੈ ਮਿਲਿਆ ਮਿਲਿਆ ਲੈ ਗਏ।
ਬਾਬਾ ਜੀ, ਤੁਹਾਡੀ ਇੱਥੇ ਜ਼ਮੀਨ ਕਿੰਨੀ ਆ ਜਿਹੜੀ ਦਰਿਆ 'ਚ ਡੁੱਬੀ ਹੁਣ? ਜਿਹੜੀ ਡੁੱਬੀ ਏ?
ਅਸੀਂ ਆ ਰੁੱਖਾਂ ਦੇ ਗਾਲਲੇ ਬੰਨੇ ਪਏ ਨੇ ਨਾਲ ਹੀ।
ਹਾਂਜੀ।
7.5 ਕਿੱਲੇ ਜ਼ਮੀਨ ਜਿਹੜੀ ਆਪਣੀ ਦਰਿਆ ਦੇ ਵਿੱਚ ਪਈ ਆ।
ਅੱਛਾ।
ਇਹ ਇੱਥੇ ਪਈ ਠੇਕੇ ਤੇ ਆਪਣੇ ਕੋਲੇ।
ਅੱਛਾ, ਇਹ ਠੇਕੇ ਵਾਲੀ।
ਇਹ ਠੇਕੇ ਤੇ ਜਿਹਨੇ ਮੂੰਗੀਆਂ ਮਾਂਗੀਆਂ ਬੀਜੀਆਂ।
ਹਾਂਜੀ।
ਤੇ ਮਕਈ ਸੀ ਕੁਛ ਮੂੰਗੀਆਂ, ਮਕਈ ਤੇ ਅਸੀਂ ਲਈ ਸੀ ਵੱਢ।
ਠੀਕ ਏ।
ਤੇ ਥੋੜ੍ਹੀ ਜਿਹੀ ਰਹਿ ਗਈ ਵਿੱਚੋਂ ਉੱਪਰ ਗਈ ਤੇ ਬਾਕੀ ਮੂੰਗੀ ਮਾਂਗੀ ਜਿਹੜੀ ਸਾਰੀ ਡੁੱਬ ਗਈ। ਆਹ ਜਿਹੜੇ ਆਵੇ ਤਿਲ ਤੁਲ ਸੀ।
ਹਾਂਜੀ।
ਇਹ ਨੁਕਸਾਨ ਕੱਲਾ ਮੇਰਾ ਬਾਬੇ ਸਾਜ ਦਾ ਨਹੀਂ ਹੋਇਆ, ਜਿਹੜੇ ਵੀ ਭਰਾਵਾਂ ਦਾ ਨੁਕਸਾਨ ਹੋਇਆ ਨਾ, ਉਹਦਾ ਦੁੱਖ ਜ਼ਰੂਰੀ ਹੋਇਆ।
ਬਿਲਕੁਲ ਜੀ, ਬਿਲਕੁਲ।
ਵੀ ਯਾਰ ਜੇ ਕਿਸੇ ਨੇ ਫਸਲ ਬੀਜੀ ਆ ਤੇ ਅੱਜ ਐਂਡ ਤੇ ਆ ਕੇ, ਮੈਂ ਨਾ ਇਸ ਇਲਾਕੇ ਦਾ ਜੰਮਪਲ ਆ, 50 ਸਾਲ ਦੀ ਮੇਰੀ ਉਮਰ ਹੋ ਗਈ, ਮੈਂ 7 ਸਾਲਾਂ ਦਾ ਹਾਂ ਜਦੋਂ ਦੀ ਮੈਂ ਮਾਰ ਵੇਹਨਾ, 7 ਸਾਲਾਂ ਤੋਂ ਅੱਜ ਤੱਕ ਜਿਹੜੀ ਆ ਗਰੀਬੀ ਲੋਕਾਂ ਦੇ ਘਰ ਚੋਂ ਪਾਣੀ ਨਹੀਂ ਨਿਕਲਦੀ।
ਇਹ ਨਹੀਂ ਨਿਕਲਦਾ।
ਤੁਰੇ ਫਿਰਨ ਜੀ, ਯਾਰ ਸ਼ਰਮੋ ਸ਼ਰਮੀ ਲੋਕ ਤੁਰੇ ਫਿਰਨ, ਲੱਖਰੀ ਗੱਲ ਤੁਰੇ ਫਿਰਨ। ਤੇ ਭਾਜਾ ਜਦੋਂ ਸਾਡੇ ਬੋਝੇ ਪੈਸਾ ਨਹੀਂ ਪੈਣਾ, ਹੁਣ ਸਾਉਣੀ ਡੁੱਬ ਗਈ। ਹਾੜੀ ਜਿਹੜੀ ਅਸੀਂ ਖਾ ਲੈਣੀ ਐ, ਤੇਲ ਬਾਲ ਬਾਲ ਕੇ ਦੁਬਾਰਾ ਫੇਰ ਡਰੰਮ ਭਰ ਭਰ ਕੇ ਇਹਨਾਂ ਨੂੰ ਪੱਧਰੀ ਕਰਾਂਗੇ। ਤੇ ਫੇਰ ਓਨੇ ਚਿਰ ਨੂੰ ਸਾਉਣ ਭਾਦੋ ਜਿਹਨੇ
ਉਹੀ ਝਾਕ ਫੇਰ ਤਿਆਰ। ਵੀ ਇਹ ਸ਼ਾਇਦ ਕਿਤੇ ਅਗਲੀ ਵਾਰ ਨਹੀਂ ਆਊਗਾ।
ਹਾਂ, ਸਾਡੇ ਵਾਲੇ ਵੇਖ ਕੇ ਤੇ ਆੜ੍ਹਤੀਏ ਵੀ ਮੇਰੇ ਭਰਾ ਜਿਹੜੇ ਆ ਨਾ, ਜਦੋਂ ਅਸੀਂ ਦੁਕਾਨ ਤੇ ਜਾਂਦੇ ਆ ਨਾ, ਉਹ ਜਾਣ ਕੇ ਕਾਊਂਟਰ ਦੇ ਉੱਤੋਂ ਫੜ ਕੇ ਕੋਈ ਚੀਜ਼ ਜੀ ਤੇ ਪਾਸਾ ਜਿਹਾ ਮੂੰਹ ਕਰ ਲੈਂਦੇ ਵੀ ਯਾਰ ਜਾਂ ਨਾ ਖਾਦ ਪੁੱਛਣੀ ਆ ਤੇ ਜਾਂ ਇਹਨਾਂ ਨੇ ਸਾਨੂੰ ਪੈਸੇ ਪੁੱਛਣੇ ਆ, ਫਸਲ ਤੇ ਇਹਨਾਂ ਦੀ ਡੁੱਬ ਗਈ।
ਹਾਂਜੀ, ਹਾਂਜੀ।
ਸਹੀ ਗੱਲ।
ਉਹਨਾਂ ਨੂੰ ਪਤਾ, ਆੜ੍ਹਤੀਏ ਵੀ ਸਾਡੇ ਇਲਾਕੇ ਦੇ ਆ।
ਸਹੀ ਗੱਲ ਹੈ ਜੀ।
ਉਹਨਾਂ ਨੂੰ ਪਤਾ ਵੀ ਇਹਨਾਂ ਦੀ ਫਸਲ ਤੇ ਡੁੱਬ ਗਈ ਆਇਆ, ਇਹਨਾਂ ਨੂੰ ਕਹੋ।
ਇਹ ਤੰਗ ਹੀ ਕਰਨਗੇ।
ਤੰਗ ਹੀ ਕਰਨਗੇ। ਹਾਂ। ਆਹੋ ਜੀ। ਨਾ ਸਾਡੀ ਸਰਕਾਰੀ ਦੁਬਾਰੇ ਸੁਣੀ ਜਾਂਦੀ ਆ। ਤੇ ਵੀ ਜੇ ਅਸੀਂ ਜਾ ਕੇ ਮਤਲਬ ਕਿਸੇ ਨੂੰ ਜਾ ਕੇ ਆਖੀਏ ਤੇ ਉਹਨੇ ਆਖਣਾ, ਨਹੀਂ ਯਾਰ, ਇਹਨਾਂ ਦਾ ਹਾਲ ਹੀ ਹਰ ਸਾਲ ਦਾ ਇਸ ਇਲਾਕੇ ਇਹ ਪੱਕਾ, ਇਹ ਬਿਮਾਰੀ ਪੱਕੀ ਆ।
ਦਾ। ਇਹ ਤਾਂ ਪੱਕਾ ਹੀ ਆ।
ਇਹ ਨਿੱਕੀ ਮੋਟੀ ਬਿਮਾਰੀ ਨਹੀਂ, ਇਹ ਬਿਮਾਰੀ ਰੋਗ ਵੱਡਾ ਲੱਗਾ। ਇਹ ਰੋਗ ਤਰੀਕੇ ਨਾਲ ਹਟਣਾ, ਇਹ ਤਰੀਕੇ ਨਾਲ ਕਿਹੜੇ ਹੱਥ ਨਾਲ ਸਰਕਾਰ ਮੁਫਤ ਕਰ ਸਕਦੀ। ਮੈਂ ਵਾਅਦੇ ਨਾਲ ਕਹਿ ਸਕਦਾ, ਸਰਕਾਰ ਇਹਨੂੰ ਲੋਕਾਂ ਦੀ ਮੁਫਤ ਨਾਲ ਗਰੀਬੀ ਕੱਢ ਸਕਦੀ। ਇਹਦੇ ਵਿੱਚੋਂ ਹੈਡ ਤੋਂ ਲੱਗ ਕੇ ਸਰਕਾਰ ਜੇ ਪੈਲੀ ਖਰੀਦ ਲੈਂਦੀ ਨਾ, ਐ ਨੂੰ ਠਾਹ ਨੂੰ ਖਰੀਦਦੀ, 5-5 ਕਿੱਲੇ ਚੌੜੇ ਖਰੀਦਣੀ।
ਹਾਂਜੀ।
ਉਹਦੇ ਵਿੱਚੋਂ ਰੇਤਾ ਪੁੱਟ ਕੇ ਨਾ ਤੇ ਪੈਸੇ ਵੀ ਪੂਰੇ ਕਰ ਸਕਦੀ ਸਰਕਾਰ ਆਪਦੇ, ਤੇ ਨਾਲ ਹੀ ਮਤਲਬ ਜਿਹੜੀ ਆ ਨਹਿਰ ਬਣ ਸਕਦੀ, ਲੋਕ ਡੁੱਬਣੋਂ ਹਟ ਜਾਣ।
ਪੱਕਾ ਤੋੜ ਹੋ ਜੂ।
ਹਨਾ, ਆਹ ਹੁਣ ਜਿਹੜੇ ਬੰਨ੍ਹ ਦੇ ਉੱਤੇ ਅਸੀਂ ਆਹਨੇ ਵੀ ਬੰਨ੍ਹ 2-2 ਫੁੱਟ ਹੋਰ ਕਰ ਦਈਏ। ਹਾਂ। ਉਹ ਭਲੇ ਮਾਨਸੋ ਸਰਕਾਰ, ਆਹ ਠੇਕੇਦਾਰ ਜਿਹੜਾ ਸੜਕ ਬੰਨ੍ਹ ਕੇ ਗਿਆ, ਹਾਂ। ਆਹ ਜਿਹੜਾ ਸੜਕ ਬੰਨ੍ਹ ਕੇ ਗਿਆ ਠੇਕੇਦਾਰ ਇਹ ਬੰਨ੍ਹ ਦੇ ਉੱਤੇ, ਹਾਂ। ਉਹਨੂੰ ਕਿਤੇ ਪਤਾ ਇਹ ਗੱਲ ਦਾ ਵੀ ਬੰਨ੍ਹ ਦੇ ਥੱਲੇ ਜਿਹੜੀ ਜ਼ਮੀਨ ਵਾ, اوہ مالک ای آ۔
ہاں، اوہ بنھ اچا کری جاؤ، بنھ کی دس۔
آہندے اچا کر دیو، اوہناں نوں بھولیاں نوں ایہہ نہیں پتا وی زمین جیہڑی اے مالکاں دی زمین چ بجھا یار، بنھ دا پیسہ تے دئیے۔
صحیح گل، صحیح گل۔
اوہدا پیسہ دے دیو، ہاں، صحیح گل۔
ایتھے ڈی سی صاحب آئے تے اوہ ساڈے نال ایس گل توں گرم ہو گئے۔ ہاں جی۔ اوہ آہندے، میں کہیا جی، آہندے وی آہ گل آ، میں کہیا جی، تسیں آکھی تے جاندے جو، جتھے تے بنھ بجھا تے ایہہ زمین مالکاں دی آ۔ ہاں۔ تے نالے کاغذاں چ ویکھو بنھ صحیح آ۔ بنھ تے ہیگا پاسے دی جاندا۔ ہاں جی۔ تے ایتھے دھکے نال بنھیا گورنمنٹ نے۔ اکالیاں دی سرکار سی، ایہہ دھکے نال بنھیا باجوں۔
زمیناں چ بنھ تا۔
بنھ تا۔
جتھے اچیاں جگہ سی، اوتھے بنھ تا۔
ویکھو جی، اوہناں جگرا لوکاں دا۔ جنہاں دی پیلی چ بنھ بنھیا، اوہناں دی پیلی زمین چ پئی، اپنے دریا چ پئی آ۔
اچھا، اچھا۔
تے ایہہ لوکاں دیاں پیلیاں بچاؤن واسطے بنھ بنھیا وی کوئی نہیں، بنھ لو یار۔
بنھ لو۔
بنھ لو تے تہاڈی پیلی بچ جے تے ساڈی کوئی نہیں ڈبدی، ڈبن دیو۔
دسو۔
تے اوہناں بندیاں نے کدے ایہہ نہیں، پیو دے پتراں نے ایہہ گل آکھی، آپاں سچ بولدے آں وی بنھو، جیہڑیاں پرلے میں علاقے نوں پیلیاں وا یا تاڑ لوکاں دے 20-20 کلے، 30 کلے، اج تک کوئی مائی دا لال پنچایت دا جمیا ہووے جنہاں نے دریا والے بندیاں نوں ایہہ گل آکھی وی یار تینوں بنا کے دینے پنج ٹرالیاں توڑی دیاں، تیری دریا چ پیلی پئی، اسیں ہیگے آں۔
کنی گل آ، دس، کڈی گل۔
اوہناں نے آکھنا 2000 روپیہ سانوں کلے دا ناڑ دا دین تے فیر اسیں ناڑ دینے آں۔
ایہہ تاں انسانیت آ بابا جی، ایہہ تاں بہت گھٹ آ ہن۔
میں نا وی آہ جیہڑا علاقہ نا، ایہناں دے رب ای بانہہ پھڑوگا کسے دن۔
بالکل جی، بالکل۔
تے نہیں تے نہیں ایہہ بانہہ پھڑی جانی، کیوں ایہناں دی مندی حالت وا۔
صحیح گل۔ بہت مندی
حالت آ۔ بچے جیہڑے ساڈے لوکاں دے ان پڑھ ہوندے جاندے آ، پڑھیا جاندا نہیں گا، خرچے تھاں توں اٹھائے نہیں جاندے۔
صحیح گل۔
ٹھیک آ نا گل؟ کنے کو خرچے کوئی اٹھا لو بندہ؟ دوائی وی چاہیدی آ، ڈھل مٹھ تے وی چاہیدے آ، ویاہواں شادیاں تے چاہیدے آ، ڈنگراں نوں پٹھے وی چاہیدے آ، کی نہیں چاہیدا؟
سارا کجھ چاہیدا جی، سارا کجھ۔
بابا جی، کساناں نوں ایہو ای امید ہوندی فصل توں وی فصل آؤگی۔
ایہو امید آ جی۔
تے فصل ہر سال ای ڈب جاوے تے فیر پیسہ کتھوں آؤنا؟
نہیں جی نہیں، اوہ پیسہ چھڈ کے نا، یقین کر کے جانا، اوہ لوک شرم دے مارے نا، پتا نہیں اندر وڑ کے کس طرح گزارے کردے آ، کیویں ٹائم ساردے آ۔ چنگا گھر نہیں، چنگا پاؤن نوں نہیں، چنگا کھان نوں نہیں۔
ہاں جی، ہاں جی۔
ہے نا؟ کچھ تے سانوں کڑی آ کلنک لگا چٹے دا۔
ہاں، صحیح گل۔ بالکل، بالکل۔
نوجوان منڈے مر گئے آ۔ ہاں جی۔ تے بڑھیاں وچاریاں ساڈیاں بھیناں، دھیاں بھیناں ساڈیاں وا، ہاں جی، اوہ پٹھے وڈھدیاں پھردیاں۔
صحیح گل۔
تے اوہ غریبی دے نال جیہڑا ایہہ علاقہ ساڈا جوجھن ڈیا۔ ایس ਟਾਈਮ ਤੇ ایس علاقے دا جیہڑا کوئی وی سائیں خسم نہیں بنیا۔
کوئی والی وارث نہیں۔
کنیاں سرکاراں آ گئیاں۔ ایہہ ہن ایہناں چونہاں چار دناں نال بنھ تے آ کے گھمنا۔ ہاں جی۔ تے 2.5 سال ای پانی آ، کوئی مائی دا لال اسیں بنھ تے نہیں ویکھیا، آ کے ویکھیا ہووے وی ایتھوں بنھ ماڑا، ایتھوں آہ گل آ۔ ہن آ کے ایہناں نے سارے علاقے دے منتریاں نے وی گھمنا، ڈی سیاں نے وی ایتھے آ جانا، ہے نا؟
ہن تاں پتا ای آ نا، ہن پتا ای پانی آ گیا۔
اسیں پہلاں رولا پاؤندے وی آ کے مٹی مُٹی پاؤ، جائزہ لو، زمیناں دا جائزہ لو آ کے۔
ہاں جی۔
مطلب ہے نا؟
بالکل، بالکل۔
نہیں کوئی آؤندا ایتھے۔ تے اسیں تاں بھراواں ساریاں نوں آہنے وی ساڈی مدد کرو، اسیں دکھی آں، جے دکھیاں دی مدد کرو گے تے مہاراج تہاڈی ہور سچے پاتشاہ۔
بالکل جی، بالکل۔ ایہہ تاں ساریاں نوں رل مل کے ہن مصیبت پئی آ تے ساریاں نوں رل مل کے ہاں جی، ہاں جی۔
جیہڑی آپاں رل مل کے کٹنی۔ وی ایہہ اکلا کارا بندہ نہیں کٹ سکدا، کیوں وی لوکاں دیاں فصلاں ڈبیاں۔
ہاں جی۔
تے ددھ توں گزارا کردے آ لوک، مال توں۔
بالکل۔
تے اوہ مال دا لوکاں دا بھکھا بندہ۔
ایہہ بابا جی دو دریا وا ایہہ؟
ਮਿਲਦੇ?
ਇੱਕ ਪਰ੍ਹੋਂ ਫਾਟ ਹੋ ਜਾਂਦੀ ਆ, ਨਾਲ ਨਾਲ ਜਾਂਦੀ ਆ।
ਹਾਂਜੀ।
ਪਰਲੇ ਬੰਨੇ ਵੱਡੀ।
ਠੀਕ ਹੈ।
ਉਹਨੇ ਪਰ੍ਹਾਂ ਵੀ ਲੋਕਾਂ ਦੇ ਝੋਨੇ ਬੜੇ ਡੁੱਬੇ ਉਹ ਇਲਾਕੇ ਨੂੰ।
ਠੀਕ, ਠੀਕ ਆ।
ਇੱਥੋਂ ਫਾਟ ਸਿੱਧੀ ਐਂ ਚੜ੍ਹ ਜਾਂਦੀ ਆ। ਇਹ ਜਿੱਧਰ ਨੂੰ ਮੂੰਹ ਕਰਦਾ ਨੇ ਢਾਹ ਕੇ ਉੱਧਰ ਨੂੰ ਵੜ ਜਾਂਦਾ ਸੂਰ ਵਾਂਗੂ ਵੀ ਜੇ ਇਹਨੂੰ ਮੈਨੂੰ ਮੂੰਹ ਕਰ ਲਿਆ।
ਤੇ ਜਿਹੜਾ ਇੱਥੋਂ ਦੂਜਾ ਬੰਨ੍ਹ ਆ ਦਰਿਆ ਦਾ, ਉਹ ਕਿੰਨੇ ਕੁ ਦੂਰ ਆ?
ਦੂਜਾ ਬੰਨ੍ਹ ਉਹ ਜਿਹੜੇ ਵੱਡੇ ਸਫੈਦੇ ਦੀਂਹਦੇ ਆ ਨਾ, ਹਾਂ, ਹਾਂ। ਕੋਲ ਦੀ, ਉੱਥੇ ਆ ਉਹ।
ਕਿੰਨੇ ਕਿਲੋਮੀਟਰ ਹੋਊਗਾ ਉਹ?
ਇਹ ਮੇਰੇ ਹਿਸਾਬ ਨਾਲ ਹੋਊਗਾ ਕੋਈ ਆਪਣੇ 40-50 ਕਿਲੋਮੀਟਰ ਹੋਊਗਾ, ਜਾਂ ਮਤਲਬ ਮੀਟਰ ਤੇ ਮਿਣੇ ਨਹੀਂ ਆ, ਸਿੱਧਾ ਜਾਇਜ਼ਾ ਜਿਹਾ ਲਾ ਲਓ ਤੁਸੀਂ, ਮਤਲਬ 100-150 ਕਿੱਲੇ ਤੇ ਅਗਾੜੀ ਜਾ ਕੇ ਆ।
ਠੀਕ ਹੈ, ਠੀਕ, ਕਾਫੀ ਦੂਰ ਆ।
8-9 ਮੀਲ।
8-9 ਮੀਲ ਬਣ ਜਾਂਦਾ।
8-9 ਮੀਲ।
ਅਨਪੜ੍ਹ ਕਰਕੇ।
ਹਾਂਜੀ, ਹਾਂਜੀ, ਹਾਂਜੀ।
ਹਾਂ, ਮੀਲ ਹੋ ਗਿਆ, 8-9 ਮੀਲ ਹੋ ਗਿਆ।
ਹਾਂ।
ਠੀਕ।
ਤੇ ਸਰਕਾਰ ਇਹਨੂੰ ਇਸ ਗੱਲ ਤੇ ਬਹੁਤ ਫਤਵੇ ਹੱਲ ਕਰ ਸਕਦੀ ਸੀ। ਸਰਕਾਰ ਬੈਠਕ ਬਹਾ ਕੇ ਉਹਨਾਂ ਕਿਸਾਨਾਂ ਨਾਲ ਬੈਠਕ ਬਹਾਵੇ।
ਹਾਂ।
ਯਾਰ, ਜੇ ਅਸੀਂ ਕਿਸਾਨ ਜਿਨ੍ਹਾਂ ਦੀ ਹਰ ਸਾਲ ਜ਼ਮੀਨ ਡੁੱਬ ਜਾਂਦੀ ਹੈ ਨਾ, ਉਹ ਪੈਸੇ ਵੀ ਦੋ ਵਾਰੀ ਲੈ ਸਕਦੇ ਆ।
ਹਾਂਜੀ। ਬਿਲਕੁਲ, ਬਿਲਕੁਲ।
ਉਹਨੂੰ ਆਂਹਦੇ ਵੀ ਭਾਊ ਤੁਹਾਨੂੰ ਅੱਧੇ ਪੈਸੇ ਕੇਰਾਂ ਦੇ ਦਿੰਦੇ ਆਂ।
ਹਾਂਜੀ।
ਅੱਧੇ ਕੇਰਾਂ ਦੇ ਦਿੰਦੇ, ਤੁਹਾਨੂੰ ਇਹਦੇ ਵਿੱਚੋਂ ਕੱਢ ਦਿੰਦੇ ਆਂ ਪੈਲੀ ਦੇ ਵਿੱਚੋਂ, ਤੇ ਯਾਰ ਅਸੀਂ ਪੈਲੀ ਅਸੀਂ ਗੌਰਮੈਂਟ ਖਰੀਦ ਲੈਂਦੇ। ਜਿਹੜੇ ਬੰਦੇ ਕਿਸਾਨ ਦੀ ਹਰ ਸਾਲ ਪੈਲੀ ਡੁੱਬ ਜਾਂਦੀ ਆ, ਅਸੀਂ ਪੈਲੀਆਂ ਦੇਣ ਨੂੰ ਤਿਆਰ ਸਾਂ।
ਬਿਲਕੁਲ, ਜ਼ਮੀਨਾਂ ਬਿਲਕੁਲ।
ਲੋਕ।
ਹਾਂਜੀ, ਹਾਂਜੀ।
ਪਰ ਇੱਥੇ ਸਾਨੂੰ ਰੋਜ਼ ਸਾਡੇ ਨਾਲ ਗੱਲਾਂ ਹੁੰਦੀਆਂ ਰਹਿੰਦੀਆਂ, ਲੋਕੀ ਆਂਹਦੇ ਵੀ ਯਾਰ ਇਹ ਤੇ ਬਿਮਾਰੀ ਜਿਹੜੀ ਬਹੁਤ ਲੰਮੀ ਚੌੜੀ।
ਇੱਕ ਦਾ ਪੁਖਤਾ ਮੁੱਲ ਤੇ ਇੱਕ ਨਹਿਰਾਂ ਕੱਢ ਦੇਣ, ਦੋ ਨਹਿਰਾਂ ਹੋਰ ਨਿਕਲਣ, ਇਹ ਖਤਮ ਹੋ ਜਾਣਾ।
ਇਹ ਖਤਮ ਹੋ ਜਾਣਾ
ਸਾਰਾ।
ਬਾਬਾ ਜੀ, ਹੁਣ ਕੀ ਬੇਨਤੀ ਕਰਨੀ ਚਾਹੋਗੇ ਹੁਣ ਜਿਹੜੇ ਵੀਡੀਓ ਆਪਣੀ ਵੇਖਦੇ ਪਏ?
ਕਰਨੀ ਚਾਹੁੰਦਾ ਇਹੋ ਵੀ ਭਰਾਵਾਂ ਨੂੰ ਵੀ ਜਿਹੜੇ ਭਰਾ ਡੁੱਬੇ ਆ ਨਾ, ਸਾਰੀਆਂ ਸੰਸਥਾਵਾਂ ਨੂੰ ਬੇਨਤੀ ਕਰਨੀ ਚਾਹੁੰਦਾ, ਸਾਰੀਆਂ ਸੰਸਥਾ ਸਾਡਾ ਮਾਣ ਕਰਦੀਆਂ।
ਹਾਂਜੀ।
ਹਾਂਜੀ।
ਮੈਂ ਸਾਂਝਾ ਬੰਦਾ ਵਾਂ।
ਹਾਂਜੀ।
ਮੈਂ ਆਪਣੇ ਘਰ ਵਾਸਤੇ ਕੋਈ ਗੱਲ ਨਹੀਂ ਕਰਦਾ। ਮੈਂ ਇਹ ਆਹਨਾ ਨਾ ਵੀ ਲੋਕਾਂ ਦੀ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਪੰਜਾਬ ਦੇ ਲੋਕਾਂ ਨੇ ਅੱਗੇ ਮਦਦ ਕੀਤੀ ਨਾ ਹੜ੍ਹ ਪੀੜਤਾਂ ਦੀ, ਇਸ ਤਰ੍ਹਾਂ ਹੀ ਤਗੜੇ ਹੋ ਕੇ ਮਦਦ ਕਰੋ।
ਹਾਂਜੀ।
ਇਹ ਜਿਹੜਾ ਸਮਾਂ ਵਾ ਕਿਤੇ ਤੇ ਮਹਾਰਾਜ ਬਦਲੂਗਾ ਨਾ।
ਬਿਲਕੁਲ ਜੀ।
ਜਿਹੜਾ ਲੋਕਾਂ ਦੇ ਘਰੇ ਅੱਜ ਰੋਟੀ ਬੰਦ ਹੋਈ ਆ ਨਾ, ਉਹਨਾਂ ਦੀ ਰੋਟੀ ਪੱਕਦੀ ਹੋ ਜਾਏ ਯਾਰ।
ਸਹੀ ਗੱਲ ਹੈ।
ਜਿਨ੍ਹਾਂ ਦੇ ਚਿਰਾਗ ਅੱਜ ਬੁਝੇ ਆ ਯਾਰ, ਦੀਆਂ ਪੈਲੀਆਂ ਦੇ ਵਿੱਚ ਲੋਕਾਂ ਦੇ ਘਰੇ ਬੱਚੇ ਰੋਣ ਡਏ ਆ ਵੀ ਸਾਡੀ ਫਸਲ ਮਾਰੀ ਗਈ ਆ।
ਹਾਂਜੀ, ਲੋਕਾਂ ਬਿਲਕੁਲ ਜੀ, ਬਿਲਕੁਲ।
ਤੇ ਉਹਨਾਂ ਦੀ ਜ਼ਰੂਰੀ ਮਦਦ ਕੀਤੀ ਜਾਵੇ।
ਠੀਕ ਹੈ ਜੀ।
ਇੰਨੀ ਬੇਨਤੀ ਹੈ ਮੇਰੀ, ਹੱਥ ਜੋੜ ਕੇ ਬੇਨਤੀ ਹੈ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।